ਇਸ ਦਾ ਖਾਮਿਆਜਾ ਥ੍ਰੈਟ ਕਾਲਾਂ ਦੇ ਨਾਲ ਸਪੀਕਰ ਸਿੰਘ ਭੁਗਤ ਰਿਹਾ ਤੇ ਅੱਜ ਦਿਨ ਦਿਹਾੜੇ ਉਸ ਦੇ ਸਿਕਿਉਰਿਟੀ ਦੇ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ। ਪੰਜਾਬ ਦੇ ਵਿੱਚ ਰਹਿ ਕੇ ਜਦੋਂ ਕਾਰੋਬਾਰ ਕਰਨ ਦੀ ਗੱਲ ਆਉਂਦੀ ਹੈ ਤਾਂ ਲੋਕ ਕੰਨੀ ਕਤਰਾ ਜਾਂਦੇ ਇਸ ਗੱਲ ਤੋਂ ਕਿ ਕੱਲ ਨੂੰ ਕਿਤੇ ਕਾਰੋਬਾਰ ਇੰਨਾ ਨਾ ਚੱਲ ਪਵੇ ਕਿ ਉਹਨਾਂ ਨੂੰ ਵੀ ਥ੍ਰੈਟ ਕਾਲਾਂ ਆਉਣੀਆਂ ਸ਼ੁਰੂ ਹੋ ਜਾਣ। ਦਰਅਸਲ ਦੱਸ ਦਈਏ, ਸਪੀਕਰ ਸਿੰਘ ਜੋ ਪੰਜਾਬ ਦਾ ਬਹੁਤ ਵੱਡਾ ਨਾਮ ਹੈ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ, ਸਪੀਕਰ ਸਿੰਘ ਉਹ ਨਾਮ ਹੈ ਜਿਸ ਨੂੰ ਹਰ ਕੋਈ ਜਾਣਦਾ ਹੈ। ਲੋਕ ਸਪੀਕਰ ਸਿੰਘ ਨੂੰ ਇਸ ਕਰਕੇ ਜਾਣਦੇ ਨੇ ਕਿ ਸਪੀਕਰ ਸਿੰਘ ਨੇ ਠੱਗ ਏਜੰਟਾਂ ਦੀਆਂ ਠੱਗੀਆਂ ਬਾਰੇ ਪੋਲਾਂ ਖੋਲ੍ਹ ਕੇ ਲੋਕਾਂ ਨੂੰ ਇਮੀਗ੍ਰੇਸ਼ਨ ਦੇ ਕੰਮ ਤੋਂ ਜਾਣੂ ਕਰਵਾਇਆ ਤੇ ਲੋਕਾਂ ਦਾ ਲੱਖਾਂ ਕਰੋੜਾਂ ਪੈਸਾ ਨੁਕਸਾਨ ਹੋਣ ਤੋਂ ਬਚਾਇਆ, ਲੋਕਾਂ ਨੂੰ ਠੱਗਣ ਤੋਂ ਬਚਾਇਆ ਤੇ ਇਸ ਦਾ ਖਾਮਿਆਜਾ ਥ੍ਰੈਟ ਕਾਲਾਂ ਦੇ ਨਾਲ ਸਪੀਕਰ ਸਿੰਘ ਭੁਗਤ ਰਿਹਾ ਤੇ ਅੱਜ ਦਿਨ ਦਿਹਾੜੇ ਉਸ ਦੇ ਸਿਕਿਉਰਿਟੀ ਦੇ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ। ਦਿਨੇ ਜਦੋਂ ਸਪੀਕਰ ਸਿੰਘ ਦੀ ਸਿਕਿਉਰਿਟੀ ਦੇ ਵਿੱਚ ਤੈਨਾਤ ਮੁੰਡਾ ਜਦੋਂ ਮੋਗਾ ਦੇ ਕੈਂਪ ਮਾਰਕੀਟ ਦੇ ਵਿੱਚ ਆਫਿਸ ਦੇ ਕੰਮਕਾਜ ਲਈ ਗਿਆ ਹੋਇਆ ਸੀ ਤਾਂ ਪਹਿਲਾਂ ਤਾਂ ਇੱਕ ਅਣਪਛਾਤੀ ਗੱਡੀ ਵੱਲੋਂ ਉਸ ਦਾ ਮੋਟਰਸਾਈਕਲ ਟੱਕਰ ਮਾਰ ਕੇ ਭੰਨਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਨੌਜਵਾਨ ਸੰਭਲਿਆ ਤੇ ਉਸਨੇ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਗੱਡੀ ਵਿੱਚ ਬੈਠੇ ਅਣਪਛਾਤੇ ਵਿਅਕਤੀਆਂ ਨੇ ਉਤਰ ਕੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਹਾਲਾਂਕਿ ਇਸ ਘਟਨਾ ਦੇ ਵਿੱਚ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਵਾਲ-ਵਾਲ ਬਚਿਆ ਸਿਕਿਉਰਿਟੀ ਦਾ ਨੌਜਵਾਨ। ਪਰ ਇਸ ਚਿੰਤਾ ਦਾ ਵਿਸ਼ਾ ਇਹ ਬਣ ਚੁੱਕਿਆ ਕਿ ਆਖਰ ਸਪੀਕਰ ਸਿੰਘ ਜੋ ਲੋਕਾਂ ਨੂੰ ਨਾ ਸਿਰਫ ਬਾਹਰ ਜਾਣ ਦੀ ਸਲਾਹ ਦਿੰਦਾ, ਸਗੋਂ ਇਹ ਵੀ ਸਲਾਹ ਦਿੰਦਾ ਕਿ ਜੇ ਤੁਸੀਂ ਬਾਹਰ ਨਹੀਂ ਜਾਣਾ ਤਾਂ ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਕੀ ਕਰ ਸਕਦੇ ਹੋ। ਤਾਂ ਸੋਚਣ ਤੇ ਮਜਬੂਰ ਹੋ ਗਿਆ ਕਿ ਆਖਰ ਕਿਹੜੇ ਵਸੀਲੇ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਪੰਜਾਬ ਦੇ ਵਿੱਚ ਰੱਖੀਏ ਤਾਂ ਜੋ ਬਾਹਰ ਨਾ ਜਾਣ, ਜਾਂ ਕਿਹੜੇ ਭਰੋਸੇ ਤੇ ਸਪੀਕਰ ਸਿੰਘ ਅੱਜ ਲੋਕਾਂ ਨੂੰ ਸਲਾਹ ਦੇਵੇ ਕਿ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਵੀ ਆਪਦਾ ਕਾਰੋਬਾਰ ਕਰੋ, ਕਿ ਜਦੋਂ ਦਿਨ ਦਿਹਾੜੇ ਸਿਕਿਉਰਿਟੀ ਦੇ ਮੁੰਡਿਆਂ ਤੇ ਹੀ ਗੋਲੀਆਂ ਚਲਾਈਆਂ ਜਾਂਦੀਆਂ ਨੇ ਜਾਂ ਥ੍ਰੈਟ ਕਾਲਾਂ ਆਉਂਦੀਆਂ ਨੇ। ਪ੍ਰਸ਼ਾਸਨ ਇਹਨਾਂ ਮਸਲਿਆਂ ਤੇ ਧਿਆਨ ਦੇਵੇ ਕਿਉਂਕਿ ਪੰਜਾਬ ਦੇ ਵਿੱਚ ਇਹ ਮਸਲੇ ਦਿਨੋਂ ਦਿਨ ਗੰਭੀਰ ਹੁੰਦੇ ਜਾ ਰਹੇ ਆ। ਜਦੋਂ ਆਏ ਦਿਨ ਕਿਸੇ ਨਾ ਕਿਸੇ ਨਾਮੀ ਵਿਅਕਤੀ ਨੂੰ ਥ੍ਰੈਟ ਕਾਲ ਮਿਲਦੀ ਹੈ ਜਾਂ ਉਸ ਦੇ ਸੰਬੰਧਿਤ ਵਿਅਕਤੀਆਂ ਨੂੰ ਥ੍ਰੈਟ ਕਾਲ ਮਿਲਦੀ ਹੈ ਜਾਂ ਉਹਨਾਂ ਤੇ ਫਾਇਰ ਕੀਤੇ ਜਾਂਦੇ ਨੇ। ਪ੍ਰਸ਼ਾਸਨ ਨੂੰ ਇਹਨਾਂ ਮਸਲਿਆਂ ਨੂੰ ਕਰੜੇ ਹੱਥੀਂ ਲੈਣ ਦੀ ਲੋੜ ਹੈ ਤੇ ਜੋ ਅਨਸਰ ਪੰਜਾਬ ਦੀ ਸ਼ਾਂਤੀ ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰਦੇ ਆ ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਪੰਜਾਬ ਦੇ ਲੋਕ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਤੇ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਦੇ ਕਾਰੋਬਾਰ ਨੂੰ ਵਧਾਉਣ ਤੇ ਪੰਜਾਬ ਦੀ ਤਰੱਕੀ ਦੇ ਵਿੱਚ ਹਿੱਸਾ ਪਾਉਣ।